ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ। ਕਿੰਨੇ ਵਜੇ ਲਿਓ? ਸਾਢੇ ਅੱਠ ਵਜੇ ਨਾ ਮੇਰੇ ਹਿਸਾਬ ਨਾਲ। ਕਿਉਂ ਆਏ ਫਿਰ ਮੋਬਾਈਲ ਫੜ ਲੇਗਾ ਤੂੰ? ਇਹ ਕਾ ਦੇਖੋ ਨੇ ਪਤਾ ਨਹੀਂ ਘਰੋਂ ਪੀ ਕਹਿੰਦਾ ਕਿੱਥੋਂ ਲੱਸੀ ਲੁੱਸੀ ਵੀ ਉਹਦਾ ਸਾਰੇ ਨਾ ਲੋਰ ਤੇ ਲਾਉਂਦੇ ਇੱਥੇ ਮੂੰਹ ਖਸਾ ਖਸਾ ਕੇ ਜੱਚ ਕੇ ਆ ਬਸ ਆਏ ਆਹ ਲੱਛਣ ਕਰਨੇ ਦੇ ਤਾਂ ਇੱਥੇ ਹੈਗਾ ਨਾ ਦੇਖੀ ਨਹੀਂ ਉਹ। ਚਲੋ ਬਸ ਠੀਕ ਆ ਬ్రో, ਵਲੌਗ ਕਰਤਾ ਸਟਾਰਟ, ਹੁਣ ਦੇਖਾਂਗੇ ਕੀ ਕੰਮ ਧੰਦਾ ਵਿੱਢਣਾ। ਹਾਂ, ਕੀ ਹੁੰਦਾ ਤੈਨੂੰ? ਕੀ ਹੈ ਚਾਹੁੰਦੇ ਮੈਂ ਫੋਨ ਫੜਦਾ ਤੇ ਦੱਸ ਕੀ ਹੈ ਚਾਹੁੰਦੇ ਤੈਨੂੰ? ਕੀ ਹੈ ਚਾਹੁੰਦੇ ਦੱਸ। ਹਾਂਜੀ ਮੇਰੇ ਦੋਸਤੋ, ਤੇ ਦਿਨ ਬਈ ਤੁਹਾਡੇ ਸਾਹਮਣੇ ਹੈ ਬਾਕੀ ਕਿੱਦਾਂ ਦਾ ਹਨਾ, ਧੂੰਆਂ ਤੇ ਧੁੰਦ, ਬੱਚੇ ਉਡਾ ਵੀ ਨਹੀਂ ਸਕਦੇ ਹੋਏ ਦਿਨ 'ਚ ਤਾਂ ਆਪਾਂ ਯਾਰ। ਤੇ ਇਹਨਾਂ ਨੂੰ ਰਾਤ ਮੈਂ ਇੱਥੇ ਕਰ ਗਿਆ ਸੀਗਾ, ਮੈਂ ਚੱਲ ਇੱਥੇ ਬੈ ਹਾਂ ਉਹ ਖਾ ਦਾ ਮੈਂ ਨਹਰ ਲਾ ਦਾਂ ਇਹਨਾਂ ਨੂੰ ਇਦਾਂ ਬਸ ਐਂ ਕਰਾਂਗੇ ਯਾਰ। ਫਿਰ ਅੱਜ ਜਾਂ ਤਾਂ ਆਪਾਂ ਵੀ ਖੁੱਡੇ ਸਾਫ਼ ਕਰਨ ਦਾ ਪਲਾਨ ਬਣਾ ਲੈਂਦੇ ਹਾਂ ਫਿਰ ਹਨਾ, ਖੁੱਡਿਆਂ ਦੀ ਸਫਾਈ ਸਫੂਈ ਕਰ ਦਿਆਂਗੇ, ਛੋਟੇ ਬੱਚੇ ਬੱਚੇ ਬਾਹਰ ਕੱਢ ਲਾਂਗੇ ਮਾੜੇ ਮੋਟੇ ਜਿਹੇ। ਗੋਲਾ ਕਿਹਦਾ ਆ ਗਿਆ? ਨੀਲਾ ਗੋਲਾ ਛਤਰੀ ਪਰ। ਹੂੰ ਜੰਗਲੀ ਗੋਲਾ ਜੀ, ਪਤਾ ਨਹੀਂ ਕੀ ਕਰਦਾ ਆਪਣੀ ਛਤਰੀ ਤੇ ਬੈਠਾ ਭਾਈ ਇਹ। ਉੱਡ ਜਾ ਕਾਲੇ ਕਾਵਾਂ ਚੱਲ। ਹਾਂਜੀ, ਮਲੋਟ ਆਏ ਸੀ ਜੀ ਸਵੇਰੇ ਸਵੇਰੇ ਗਿਆਰਾਂ ਵਜੇ ਆਏ ਤਾਂ ਤਾਂ ਸਵੇਰੇ ਹੀ ਆ। ਆਪਾਂ ਹੁਣ ਮਲੋਟੋਂ ਚੱਲਦੇ ਆਂ ਵੀ ਪਿੰਡ ਵਾਪਸ ਜਲਦੀ ਜਲਦੀ ਯਾਰ, ਕੰਮ ਬਹੁਤ ਆ, ਜਾ ਕੇ ਖੁੱਡੇ ਸਾਫ਼ ਕਰਨ ਅੱਜ ਬੜੇ ਪਲਾਨ ਸੀ ਨਾ। ਇੱਕ ਅੱਜ ਘਰ ਦੇ ਕਹਿੰਦੇ ਫੇਰ ਝੋਨਾ ਵੱਢਣਾ, ਬਾਕੀ ਚਲੋ ਚੱਲਦੇ ਆ ਖਿੱਚ ਕੇ ਲਾਉਣੇ ਆ ਪਿੰਡ। ਠੀਕ ਹੈ ਜੀ, ਤੇ ਹਾਂਜੀ ਬਸ ਓਕੇ ਜੀ। ਤੇ ਇਧਰੋਂ ਲੰਬੀ ਵੀਡੀਓ ਚੱਲਾਂਗੇ ਬਈ ਆਪਾਂ ਹਨਾ। ਉਹ ਉਹ ਤਾਂ ਵੈਸੇ ਵੀ ਲੰਬੀ ਵੈਸੇ ਵੀ ਲੰਬੀ ਵਿੱਚ ਜਾਂਦੇ ਹੁੰਦੇ ਆ। ਤੇ ਉਹ ਨਾ ਪਾਰਸਲ ਮੰਗਾਇਆ ਸੀਗਾ ਆਪਾਂ ਕਬੂਤਰਾਂ ਵਾਸਤੇ, ਮੈਡੀਸਨ ਮੰਗਾਈ ਸੀਗੀ, ਜਿਹੜੇ ਕਬੂਤਰਾਂ ਦੇ ਸਪੈਸ਼ਲ ਪ੍ਰੋਡਕਟ ਨਹੀਂ ਬਣਾਉਂਦੇ ਆਪਣੇ ਆਪਣੀ ਕੰਟਰੀ ਦੀ ਆ ਉਹ ਕੰਪਨੀ, ਉਹ ਭੋਪਾਲ ਬਿਜ਼ਨਸ, ਉਹਨਾਂ ਤੋਂ ਇੱਕ ਤਾਂ ਲੀਵਰ ਟੌਨਿਕ ਤੇ ਦੋ ਕੁ ਸ਼ਾਇਦ ਇੱਕ ਮਿਨਰਲ ਸੀ, ਇੱਕ ਪਤਾ ਨਹੀਂ ਡੋਟ ਰੋਕੀ ਸੀਗਾ ਯਾਰ, ਕੈਲਸ਼ੀਅਮ ਕੁਲਸ਼ੀਅਮ ਸੀਗਾ। ਤੇ ਉਹ ਪਾਰਸਲ ਲੈ ਕੇ ਚੱਲਦੇ ਆਪਾਂ। ਉਹ ਕਹਿੰਦਾ ਬਾਈ ਮੇਰੀ ਪਹੁੰਚ ਲੰਬੀ ਤੱਕ ਹੀ ਆ। ਮੈਂ ਕੋਈ ਚੱਕਰ ਨਹੀਂ, ਲੰਬੀ ਤਾਂ ਫਿਰ ਮੈਂ ਆਉਣ ਵਾਲੀ ਆ ਨਾ ਮਲੋਟੋਂ, ਬਸ ਹੁਣ ਲੰਬੀ ਪਹੁੰਚਣ ਵਾਲੇ ਆਪਾਂ। ਤੇ ਮੈਂ ਚੱਲ ਵੀ ਮੈਂ ਆ ਗਿਆ ਤੇ ਤੂੰ ਫੜ ਕੇ ਲੈ ਜਾਣਾ, ਮੈਂ ਕੋਈ ਇਸ਼ੂ ਨਹੀਂ। ਚਲੋ ਬਾਬਿਓ, ਚੱਕਦੇ ਆ ਪਾਰਸਲ ਲੰਮਗੋ ਤੇ ਬਸ ਚੱਲਦੇ ਆ ਘਰ ਨੂੰ। ਹਾਂਜੀ ਮੇਰੇ ਦੋਸਤੋ, ਚੱਕ ਲਈ ਪਾਰਸਲ। ਇੱਕ ਵਾਰ ਪਾਰਸਲ ਪੂਰਾ ਕਰ ਲਈਏ ਹਨਾ, ਫੇਰ ਕੋਈ ਲਿਖਿਆ ਲਿਖਿਆ ਹੁੰਦਾ ਨੰਬਰ ਨੰਬਰ। ਤੇ ਚੱਲਦੇ ਆ ਬਸ ਲੰਬੀ ਪਿੰਡ ਨੂੰ। ਉਹਦਾ ਮੂੰਹ ਹੀ ਬਾਹਲਾ ਕਰਨ ਲੱਗ ਗਿਆ। ਹਾਂ, ਇਹ ਤਾਂ ਮੈਨੂੰ ਵੇਖ ਕੇ ਹੀ ਬੋਲਣ ਲੱਗ ਗਿਆ, ਦੇਖੋ ਲੈ। ਹਾਂ, ਕੀ ਹੋ ਗਿਆ? ਭੁੱਖ ਲੱਗੀ ਐ?
ਬੜਾ ਸਿਆਣਾ ਜਨੌਰ ਹੈ ਤਾਂ ਭਾਈ। ਲਿਆਂਦਾ ਪਾਰਸਲ ਯਾਰ, ਇਹ ਤੁਹਾਨੂੰ ਬਾਅਦ ਚ ਖੋਲ ਕੇ ਦਿਖਾਵਾਂਗੇ ਹਨਾ। ਬਹੁਤ ਆਪਦੇ ਵੱਲੋਂ ਬਹੁਤ ਚੰਗੇ ਪ੍ਰੋਡਕਟ ਮੰਗਾਏ ਆ, ਠੀਕ ਹੈ ਕਿ ਨਹੀਂ, ਕਬੂਤਰਾਂ ਵਾਸਤੇ। ਤੇ ਇਧਰ ਮੁੰਡਾ ਖੁੱਡੇ ਵੀ ਸਾਫ਼ ਕਰੀ ਜਾਂਦਾ, ਪਰ ਹੁਣ ਕੰਮ ਵਿੱਚ ਹੀ ਰੋਕਣਾ ਪਊਗਾ। ਓਹੋ, ਇਹ ਬੱਚਾ ਵੀ ਮਰ ਗਿਆ। ਚਲੋ ਇੱਕ ਮਿੰਟ ਰੁਕੋ। ਹਾਂਜੀ, ਖੁੱਡਾ ਖੱਡਾ ਵਾਲਾ ਕੰਮ ਵਿੱਚ ਹੀ ਰੁਕਦਾ ਸਾਫ ਸਫਾਈ ਦਾ। ਤੇ ਯਾਰ ਹੁਣ ਟਰਾਲੀ ਪਾ ਕੇ ਲੈਣਾ ਤੇ ਝੋਨਾ ਵੱਢਦੇ ਆ। ਤੇ ਕਰ ਲਿਓ ਪਤਾ ਨਹੀਂ ਕਿੱਧਰ ਗਏ ਯਾਰ, ਇਹ ਕਹਿੰਦੇ ਵੀ ਹੈਂ ਕਿਵੇਂ ਖੜਕਾ ਓਏ ਯਾਰ, ਲਿਓ ਪਤਾ ਨਹੀਂ ਕਿੱਧਰ ਗਏ ਯਾਰ। ਇਹ ਕਹਿੰਦੇ ਮੈਂ ਤਾਂ ਜਾਂਦਾ ਇਧਰੋਂ ਜਦੋਂ ਮਲੋਟ ਗਿਆ, ਮੈਂ ਪਿੰਜਰੇ ਤਾੜ ਕੇ ਗਿਆ, ਠੀਕ ਹੈ, ਲਿਓ ਨੂੰ ਇਹਨਾਂ ਨੇ ਛੱਡ ਛੁੱਟਦਾ ਖੁੱਲਾ ਕਿਤੇ। ਤੇ ਕਹਿੰਦੇ ਵੀਹ ਮਿੰਟ ਖਨੇ ਅੱਧਾ ਘੰਟਾ ਹੋਇਆ, ਕਹਿੰਦੇ ਦਿਸੇ ਹੀ ਨਹੀਂ ਉਹ ਤਾਂ ਕਿੱਧਰ ਗਿਆ, ਕਿ ਆਏ ਨਹੀਂ ਨਾ ਇੱਧਰਲੇ ਘਰੇ ਨਾ ਉੱਧਰਲੇ ਘਰੇ। ਮੈਂ ਭੈਣ ਚੋ ਕੁੱਤਾ ਕਿੱਧਰ ਗਿਆ, ਫਿਰ ਆਪਣਾ ਕਮਾਲ ਹੋ ਗਈ। ਇਹ ਜਮਾ ਲੋੜਾ ਹੋ ਗਿਆ ਯਾਰ। ਭੈਣ ਚੋ ਯਾਰ ਭਾਲਣ ਵਾਲਾ ਕੇਸ ਹੈ ਤਾਂ ਇਹ ਕੋਈ ਚੌੜ ਥੋੜੇ ਹੀ ਆ ਵੀ ਲਿਓ ਹੈ ਨਹੀਂ ਅਗਰ। ਆਹ ਫਿਰਦਾ ਜੱਬਲ, ਕਿੱਧਰ ਫਿਰਦਾ ਹੈ, ਕਿੱਧਰ ਫਿਰਦਾ ਯੋਧ? ਓਏ ਆ ਕੀ ਕਰਤਾ ਅੱਜ? ਬੈ ਬੈਠਾ ਰਹਿ, ਬੈਠਾ ਰਹਿ, ਬੈਠਾ ਰਹਿ, ਬੈਠਾ ਰਹਿ। ਲਿਓ ਮਾਨ ਵਾਲਾ ਹੀ ਪਹਿਲੇ ਦਿਨ ਆਇਆ ਖੇਤ ਹੈ ਲਿਓ ਬੇਬੀ।
ਸਾਧਨ ਜਾਂ ਵੀ ਹੋ ਰਹੀ ਹੈ।
ਇਹਨੂੰ ਟਰੈਕਟਰ ਤੇ ਚੱਕ ਕੇ ਭਾਇਆ ਸਾਰਾ ਲਿਬੜ ਗਿਆ, ਦੇਖੋ ਬੁਰਾ ਹਾਲ ਹੋ ਗਿਆ ਜਮਾ। ਗਿੱਲਾ ਸੀਗਾ, ਮੈਨੂੰ ਐਸੀ ਕੁੱਤੇ ਕੱਤੇ ਨਾ ਉਹ ਪੈ ਜਾਣੇ ਨੂੰ, ਤਾਂ ਕਰਕੇ ਅੱਜ ਤਾਂ ਪੂਰੀ ਸਰਵਿਸ ਹੋ ਗਈ ਸੀ ਭੱਜਣ ਵਾਲੀ ਜੱਜ ਕੇ ਬਈ।
ਬੜਾ ਜ਼ੋਰ ਲੱਗ ਗਿਆ ਮੇਰੇ ਨਾਲ ਨਾ। ਇਹ ਭੱਜਿਆ ਇੰਨਾ ਕਦੇ ਹੈ ਨਹੀਂ ਸੀ ਨਾ ਇਹ। ਮੈਂ ਕਰੜੇ ਹੋ ਗਏ ਦੇਖੀ।
ਟਰਾਲੀ ਪਾ ਕੇ ਲਿਆ ਕੇ ਠੱਲਤੀ ਯਾਰ ਅਸੀਂ, ਤੇ ਮਸ਼ੀਨ ਆਈ ਨਹੀਂ ਤੇ ਸਾਨੂੰ ਜੀ ਯਾਰ ਹੈ ਯਾਰ ਘਰੇ ਨਾ ਚੱਲੇਗਾ, ਗੱਲ ਤਾਂ ਪੱਕੀ ਹੈ ਯਾਰ ਹਨਾ।
ਭੈਣ ਚੋ ਪੀਟਰ ਵਾਂਗੂ ਹੀ ਚੱਲਦਾ ਇਹ।
ਇਹਨੂੰ ਚਾਲੇ ਛੰਡ ਲੈਨੇ, ਬਹਾ ਲੈਨੇ ਆ ਮੋਟਰਸਾਈਕਲ ਤੇ ਖਿੱਚ ਦਿੰਨੇ ਆ। ਹੈ ਲਈ ਓਏ, ਵਿਚਾਲੇ ਬੈਠੇ ਮੋਟਰਸਾਈਕਲ ਤੇ। ਲਿਓ ਮਾਨਾ ਵਾਲਾ ਸਪੀਡ ਬ੍ਰੇਕਰ ਜਾਂ ਬਰੋਬਰ ਲਾਇਆ। ਚੱਲ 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 ਚੱਲ।
ਜਾਊਗਾ ਜਾਊਗਾ, ਮਗਰ ਹੀ ਜਾਊਗਾ, ਹਟ ਜਾ।
ਕਿੱਧਰ ਲੱਗਾ ਆਪਣੇ ਮਗਰ? ਆਏ ਚੱਲ ਉਧਰ ਹੀ ਆ।
ਨਹੀਂ ਨਹੀਂ, ਇੱਧਰ ਹੀ ਆ।
ਚਲੋ ਚਲੋ ਚਲੋ।
ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਖੇਤ ਤੇ ਲੱਗ ਗਈ ਮਸ਼ੀਨ ਝੋਨਾ ਵੱਢਣ। ਤੇ ਪਹਿਲਾਂ ਤੁਹਾਨੂੰ ਪਤਾ ਖੁੱਡੇ ਸਾਫ਼ ਕਰਿਆ ਸੀ ਨਾ ਬਈ, ਫੋਨ ਆ ਗਿਆ ਵਿੱਚੋਂ ਤੇ ਖੁੱਡੇ ਸਾਫ਼ ਕਰਦੇ ਕਰਦੇ ਛੱਡ ਕੇ ਆਇਆ ਬਈ ਮੈਂ, ਠੀਕ ਹੈ। ਹੁਣ ਖੁੱਡੇ ਸਾਫ਼ ਕਰ ਹੀ ਦਿੱਤੇ ਲਗਭਗ ਯਾਰ, ਵੀ ਮੰਨ ਕੇ ਚੱਲੋ ਮੈਂ ਦੱਸਦਾ ਵੀ ਖੁੱਡੇ ਤਾਂ ਸਾਫ਼ ਹੋ ਹੀ ਗਏ ਸੀ, ਬਸ ਲਾਸਟ ਖੁੱਡੇ ਰਹਿ ਗਏ ਸੀ ਮਾੜਾ ਜਿਹਾ ਇੱਕ, ਉਹ ਚੋਬਰ ਕਰ ਦੂਗਾ। ਤੇ ਮੈਂ ਤਾਂ ਇੱਕ ਹੋਰ ਮੁੰਡਾ ਆਇਆ ਸੀ ਕੋਈ ਮਿਲਦਾ, ਉਹਨੂੰ ਲੈ ਕੇ ਮੈਂ ਖੇਤ ਆ ਗਿਆ ਤੇ ਚੋਬਰ ਵਰਗੇ ਘਰੇ ਆ ਤੇ ਉਹ ਖੁੱਡੇ ਸਾਫ਼ ਕਰਕੇ ਤੇ ਮਗਰ ਚਾਹ ਲੈ ਕੇ ਆ ਜਾਣਗੇ ਇੱਥੇ ਆਪਣੀ, ਹਨਾ। ਤੇ ਆਪਾਂ ਚਲੋ ਛੇਤੀ ਛੇਤੀ ਨਾਲ ਇਕੱਲਾ ਹੀ ਆ ਮੈਂ ਤੇ ਡੱਕੇ ਡੁੱਕੇ ਵੱਢਾਂ ਯਾਰ ਮਗਰੋਂ ਮਗਰੋਂ ਮਸ਼ੀਨ ਦੇ, ਤੇ ਬਸ ਕੰਨੀ ਕੰਨੀ ਵਾਲਾ ਗੇੜਾ ਹੀ ਹੁੰਦਾ ਹੈਗਾ, ਬਾਕੀ ਤਾਂ ਕੋਈ ਚੱਕਰ ਨਹੀਂ ਹੁੰਦਾ। ਥੱਕ ਗਏ ਜੀ ਗੇੜਾ ਲਾਉਂਦੇ ਲਾਉਂਦੇ, ਚੌੜ ਕਰਦਾ ਭਾਈ, ਕੋਈ ਥੱਕੇ ਥੁੱਕੇ ਨਹੀਂ ਹੈ। ਮੈਂ ਠੀਕ ਹੈ ਤੇ ਬੈਠਾ ਦੇਖੀ ਜਾਂਦਾ ਯਾਰ, ਮੈਨੂੰ ਐ ਚੁੰਡਾ ਚੰਡਾ ਤਾਂ ਆਪੇ ਹੀ ਚੱਕ ਲੂ ਯਾਰ, ਤਾਂ ਚੰਗੀਆਂ ਭਲੀਆਂ ਖੜੀਆਂ ਹਨਾ, ਇੰਨਾ ਕਿਉਂ ਮੱਥਾ ਮਾਰਨਾ ਹੈਗਾ ਐਵੇਂ। ਆਪਾਂ ਮਗਰ ਮਗਰ ਦਾਤੀ ਲੈ ਕੇ ਭੱਜੇ ਫਿਰਦੇ ਤਾਂ ਆਪੇ ਵੱਢ ਦਿੰਦੇ ਹੁੰਦੇ ਸਾਰਾ ਹਨਾ। ਮੈਂ ਮਗਰੋਂ ਕੋਈ ਇੱਕ ਅੱਧਾ ਡੱਕਾ ਰਹੇ ਤਾਂ ਕਰਦੇ ਉਹ ਵੱਢਦੇ, ਬਾਕੀ ਇੱਕ ਡੱਕੇ ਨਾਲ ਤਾਂ ਭੈਣ ਕੋਈ ਘਾਟਾ ਨਹੀਂ ਪੈਣ ਲੱਗਿਆ ਹਨਾ। ਪਰ ਬਸ ਆਹ ਗੱਲ ਹੁੰਦੀ ਹੈ ਵੀ ਅਗਲਾ ਕਹਿੰਦਾ ਭੈਣ ਚੋ ਇੰਨੇ ਕਿੱਲੇ ਥਾਂ ਦੇ ਵੱਢ ਕੇ ਤੇ ਡੱਕੇ ਨਹੀਂ ਵੱਢੇ ਗਏ ਸਾਈਡਾਂ ਵਾਲੇ ਹਨਾ, ਇੰਨੇ ਬੇਪਹੁੰਚੇ ਬੰਦੇ। ਆਹੀ ਹੁੰਦਾ ਖੇਤੀਬਾੜੀ ਦੀਆਂ ਗੱਲਾਂ, ਹੋਰ ਖੇਤੀਬਾੜੀ 'ਚ ਕੀ ਐਡਾ, ਠੀਕ ਹੈ ਕਿ ਨਹੀਂ। ਮੇਨ ਕੰਮ ਤਾਂ ਕਬੂਤਰ ਸਾਂਭਣੇ ਆ, ਕਬੂਤਰ ਸਾਂਭ ਕੇ ਦਿਖਾਓ, ਖੇਤੀਬਾੜੀ ਤਾਂ ਹਰੇਕ ਹੀ ਕਰ ਲੂਗਾ, ਖੇਤੀਬਾੜੀ ਤੇ ਤਾਂ ਅਗਲਾ ਕੋਈ ਬੰਦਾ ਵੀ ਰੱਖ ਲੂਗਾ, ਠੀਕ ਹੈ ਕਿ ਨਹੀਂ। ਤਾਂ ਕਰਕੇ ਬਾਕੀ ਠੀਕ ਆ ਬਰੋ, ਘਰੇ ਖੁੱਡੇ ਖਾਡੇ ਮੇ ਵੀ ਸਾਫ, ਇੱਕ ਖੁੱਡਾ ਚੋਬਰ ਨੇ ਕਰਤਾ ਸੀ ਮੈਂ ਜਦੋਂ ਮਲੋਟ ਗਿਆ ਮੇਰੇ ਆਉਣ ਤੋਂ ਪਹਿਲਾਂ, ਇੱਕ ਮੈਂ ਕਰਤਾ, ਫਿਰ ਇੱਕ ਜਾਲ ਉਹਨੇ ਕਰਤਾ ਤੇ ਦੋਵੇਂ ਮੈਂ ਕਰਤੇ, ਯਾਨੀ ਕਿ ਤਿੰਨ ਖੁੱਡੇ ਮੈਂ ਕੀਤੇ, ਦੋ ਦੋ ਖੁੱਡੇ ਚੋਬਰ ਨੇ ਸਾਫ਼ ਕੀਤੇ ਆ, ਠੀਕ ਹੈ ਜੀ। ਪੰਜ ਖੁੱਡੇ ਕਰਤੇ, ਬੈਟ ਕਰੇਗੀ, ਬੈਟ ਕੋਈ ਨਾ ਬਾਅਦ ਚ ਕਰ ਦਿਆਂਗੇ। ਤੇ ਜਾ ਕੇ ਬਸ ਘਰੇ ਹੁਣ ਟਾਈਮ ਨਾਲ ਦਾਣਾ ਦੂਣਾ ਪਾਣੀ ਪੂਣੀ ਪਾਵਾਂਗੇ ਤੇ ਦੇਖਦੇ ਆ ਨਾ ਫਿਰ ਅੱਗੇ ਦੜਵਾ ਵੀ ਚੱਲ ਕੇ ਆਉਣਾ ਸੀਗਾ। ਅੱਜ ਤਾਂ ਬੱਚੇ ਬੁੱਚੇ ਵੀ ਨਹੀਂ ਬਾਹਰ ਕੱਢੇ ਗਏ ਮੈਨੂੰ ਲੱਗਦਾ, ਨਾ ਬੱਚੇ ਬਾਹਰ ਕੱਢਿਆ ਨਾ ਦਵਾਈ ਦੂਈ ਪਈ ਕਿਸੇ ਬੱਚੇ ਦਾ, ਅੱਜ ਤਾਂ ਕੁਝ ਵੀ ਨਹੀਂ ਕੀਤਾ ਮੇ ਬੀ ਹਨਾ, ਤਾਂ ਹੀ ਸਾਰਾ ਦਿਨ ਲੰਘ ਜਾਣਾ। ਚਲੋ ਕੋਈ ਇਸ਼ੂ ਨਹੀਂ ਐਡਾ, ਮੈਂ ਦਵਾਈ ਬੂਟੀ ਪਾ ਦਾਂਗੇ ਜਾ ਕੇ ਯਾਰ, ਫਿਰ ਨਹਾ ਕਰਕੇ ਸਹੀ ਬੱਚਿਆਂ ਦੇ ਪਾ ਦਾਂਗੇ। ਫਿਰ ਸ਼ਾਇਦ ਕਿ ਦੜਵੇ ਜਾਣਾ ਹੋਵੇ ਨਾ ਬੂਫਰ ਲੈਣ, ਤਾਂ ਉਹ ਵੀ ਆਪਣੇ ਇੱਕ ਸੈਕਿੰਡ ਹੈਂਡ ਡੀਲ ਵਧੀਆ ਮਿਲੀ ਸੀ, ਉਹ ਵੀ ਤੁਹਾਨੂੰ ਦੱਸਾਂਗੇ ਚਲੋ ਵੀ ਕੀ ਹਿਸਾਬ ਕਿਤਾਬ ਹੈ। ਚੱਲ ਬਈ ਸੰਗਤਾਂ ਘਰ ਨੂੰ। ਹੈਲੋ ਮਿੱਤਰ, ਹੈਲੋ। ਚੱਲ ਬਈ ਘਰ ਨੂੰ ਦੋਵੇਂ ਮੋਟਰਸਾਈਕਲ ਲੈ ਕੇ, ਟਰੈਕਟਰ ਸਾਡੇ ਵਾਲੇ ਕੋਲੇ, ਕੋਚ ਸਾਹਿਬ ਕੋਲੇ, ਬਸ ਸਾਈਡਾਂ ਵੱਢੇ ਹਨਾ ਤੇ ਬਸ ਇੱਕ ਦੋ ਟੈਂਕੀਆਂ ਹੀ ਪੈਣਗੀਆਂ ਤੇ ਉਹ ਆਪੇ ਪਵਾ ਲੂਗਾ ਝੋਨੇ ਦਾ, ਤੇ ਪਾ ਕੇ ਘਰ ਨੂੰ ਦੋਵੇਂ ਮੋਟਰਸਾਈਕਲ ਲੈ ਕੇ ਬਈ, ਠੀਕ ਹੈ। ਹਾਂਜੀ ਆ ਗਏ ਸੀ ਇਹਦੇ ਘਰੇ ਚਾਹ ਲੈ ਕੇ, ਚਾਰ ਬੰਦੇ ਸੀ, ਚਾਰ ਲੈਂਦੇ ਗਲਾਸ, ਦੋ ਬੰਦੇ ਭੱਜ ਗਏ, ਦੋ ਬੰਦੇ ਰਹਿ ਗਏ। ਨਾਂ ਕੀ ਹੈ ਬਈ ਆਪਣਾ? ਆਕਾਸ਼ਦੀਪ। ਪਿੰਡ ਵੀਰੇ?
ਗੰਗਾ ਵੀਰੇ।
ਗੰਗਾ, ਓਕੇ। ਇਹ ਭਰਾ ਆਇਆ ਮਿਲਣ ਪਿੰਡ ਗੰਗਾ ਤੋਂ, ਠੀਕ ਹੈ। ਚਲੋ ਚਾਹ ਚੂ ਪੀਏ ਕਰਾਂ ਹੁਣ। ਦੂਜੇ ਤੋਂ ਤਾਂ ਭੱਜ ਗਏ ਆ ਮੱਟੂ ਤੇ ਚੋਬਰ ਤਾਂ ਟੱਪ ਕੇ ਖੇਤ ਨੂੰ, ਤੇ ਖੁੱਡੇ ਖੱਡੇ ਸੁੱਖ ਨਾਲ ਸਾਰੇ ਸਾਫ਼ ਕਰਤੇ ਆ ਵਧੀਆ। ਇੱਕ, ਦੋ, ਤਿੰਨ, ਚਾਰ, ਪੰਜ, ਪੰਜੇ ਖੁੱਡੇ ਸਾਫ਼ ਆ। ਬੈਟ ਕਰੇਗੀ ਉਹ ਬਾਅਦ ਚ ਵੇਖਾਂਗੇ। ਤੇ ਇਹ ਵੀ ਖੁੱਡੇ ਵੀ ਦਿਖਾਉਣੇ ਤੁਹਾਨੂੰ, ਕੋਈ ਚੱਕਰ ਨਹੀਂ। ਵੀਡੀਓ ਕਰਾਂ, ਚਾਹ ਪੀ ਲਈਏ, ਫਿਰ ਉਦੋਂ ਬਾਅਦ ਫੋਨ ਟਾਈਮ ਲੈਪਸ ਲਾ ਕੇ ਆ ਬਾਹਰੋਂ ਪਾਣੀ ਪੂਣੀ ਵਾਲੇ ਭਾਂਡੇ ਉਹ ਤਾਂ ਕੱਲ੍ਹ ਹੀ ਧੋਤੇ ਸੀਗੇ। ਚਲੋ ਅੱਜ ਵੀ ਧੋ ਕਰਕੇ ਵਧੀਆ ਇਹਨਾਂ ਨੂੰ ਇੱਟਾਂ ਉੱਟਾਂ ਸਾਫ਼ ਕਰਕੇ, ਫੱਟੀਆਂ ਫੁੱਟੀਆਂ ਸਾਫ਼ ਕਰਕੇ, ਸਭ ਕੁਝ ਡਨ ਕਰਕੇ ਕੰਮ ਹੁਣ ਨਿਬੇੜ। ਹਾਂਜੀ, ਤੇ ਇਹਨਾਂ ਨੂੰ ਕਰੀਏ ਫੋਨ ਜੀ ਗਿੱਦੜਬਾਹੇ ਵਾਲਿਆਂ ਨੂੰ। ਇਹਨਾਂ ਤੋਂ ਬੂਫਰ ਲਿਆਉਂਦੀ ਰਹਿ ਸੀਗੀ ਹੋਮ ਥੀਏਟਰ ਲਾ ਕੇ ਫੋਨ ਪੁੱਛਦੇ ਇਹਨਾਂ ਨੂੰ ਫਿਰ ਕੀ ਬਣਦਾ। ਤੇ ਇਹ ਪਾਰਸਲ ਆ ਭਾਈ, ਕੱਲ ਨੂੰ ਖੋਲਾਂਗੇ ਆਪਾਂ, ਅੱਜ ਨਹੀਂ ਖੋਲਦੇਗੇ। ਹੈ ਕੁਛ ਸਪੈਸ਼ਲੀ ਇਹਦੇ 'ਚ ਕੋਈ ਚੰਗੀ ਚੀਜ਼ ਹੀ ਮੰਗਾਈ ਕਬੂਤਰਾਂ ਵਾਸਤੇ ਹਨਾ, ਤੇ ਕੱਲ ਨੂੰ ਅਨਬਾਕਸਿੰਗ ਕਰਕੇ ਦਿਖਾਵਾਂਗੇ ਇਹ 'ਚ ਕੀ। ਤੇ ਇੱਕ ਇਹ ਬੱਚਾ ਵੀ ਮਰ ਗਿਆ ਭਾਈ, ਇਹ ਬੱਚਾ ਵਿਚਾਰਾ ਅੱਜ ਹੀ ਮਰਿਆ ਹੈਗਾ, ਠੀਕ ਹੈ ਕਿ ਨਹੀਂ? ਲਕਵਾ ਹੋ ਗਿਆ ਸੀਗਾ ਯਾਰ ਇਹਨੂੰ, ਲਕਵਾ ਨਹੀਂ ਕਹਿ ਸਕਦੇ, ਦਰੰਗ ਵੱਜ ਗਈ ਸੀ, ਚਲੋ ਐਂ ਕਹਿ ਸਕਦੇ ਹਾਂ। ਤੇ ਚਲੋ ਇਹਨੂੰ ਵੀ ਆ ਕੇ ਨੱਪਦੇ ਹਾਂ ਕਰਾ, ਇੱਥੇ ਪਿਆ ਰਹਿਣ ਦੇ, ਠੀਕ ਹੈ ਕਿ ਨਹੀਂ? ਡਰਨਾ ਯਾਰ। ਹੁਣ ਖੇਤ ਚੱਲਦੇ ਆ ਨੀਰਾ ਲੈਣ, ਫੇਰ ਚੱਲਾਂਗੇ ਗਿੱਦੜਬਾਹਾ ਸ਼ਹਿਰ ਬੂਫਰ ਲੈ। ਪਹੁੰਚ ਗਏ ਜੀ ਖੇਤ, ਕਰੀਏ ਗੱਡੀ ਅਨਲੋਡ ਬਈ। ਤੇ ਨੀਰੇ ਦੇ ਨਵੇਂ ਬਾਹ ਨੀਰੇ ਨੂੰ, ਉਹ ਸੱਚ ਨਵੇਂ ਨੀਰੇ ਨੂੰ ਵਾਢਾ ਲਾਇਆ। ਮੈਂ ਕਹਿਣ ਲੱਗਾ ਸੀ ਨਵੇਂ, ਪਤਾ ਨਹੀਂ ਕੀ ਭਕਾਈ ਮਾਰ ਕੇ ਛੱਡੋ ਯਾਰ। ਚਲੋ ਗੱਲ ਮੁੱਕੀ ਰਾਂਦ ਕੀ ਦੂਰੋਂ ਤਾਂ ਐਂ ਲੱਗਦਾ ਬਹੁਤ ਵਧੀਆ ਨੀਰਾ ਹਨਾ, ਪਰ ਹਜੇ ਛੋਟਾ ਇਹ, ਪੰਜ ਸੱਤ ਦਿਨ ਲੈਂਦਾ ਹਜੇ। ਬਿਰਲਾ ਬਾਹਲਾ ਯਾਰ ਨੀਰਾ ਤੇ ਜੋੜਿਆ ਨਹੀਂ, ਥਾਂ ਤਾਂ ਬਹੁਤ ਵੱਢ ਲਿਆ ਮੈਂ, ਪਰ ਥੱਬੀਆਂ ਦੋ ਦੋ ਕੀ ਬਣੀਆਂ ਤਕੜੀਆਂ। ਚਲੋ ਇਹ ਲਾ ਕੇ ਫਿਰ ਐਂ ਕਰਾਂਗੇ, ਦੋ ਕੁ ਥੱਬੀਆਂ ਬੂਝੜ ਨਾਲ ਵੱਢ ਲਾਂਗੇ, ਬਾਕੀ ਇਹ ਵੱਢ ਲਾਂਗੇ ਦੋ ਤਿੰਨ, ਤੇ ਚੱਲਦੇ ਆ ਘਰੇ। ਹਜੇ ਤੋਂ ਬਾਅਦ ਗਿੱਦੜਬਾਹੇ ਵੀ ਜਾਣਾ ਯਾਰ ਹਨਾ, ਕਿਹੜਾ ਟਾਈਮ ਰਹੇਗਾ ਤੁਸੀਂ ਆਪੇ ਦੇਖ ਲਓ। ਚਲਿਏ ਜੀ, ਚਲੋ ਜੀ। ਨੀਰਾ ਵੱਢ ਲਿਆ ਬਈ, ਬਸ ਥੋੜਾ ਜਿਹਾ ਵੱਢਿਆ, ਲੱਦ ਵੀ ਲਿਆ ਤੇ
ਹੁਣ ਚੱਲਣਾ ਕਿੱਧਰ ਵੇ?
ਚੱਲਦੇ ਆ ਭਾਈ ਘਰ। ਹਾਂ, ਸੌ ਚੋਂ ਪਚਾਨਵੇਂ ਪਰਸੈਂਟ ਗਿੱਦੜਬਾਹੇ ਜਾਵਾਂਗੇ ਹਜੇ ਵੀ ਆਪਾਂ ਜੀ। ਚਲਿਏ ਫਿਰ ਜੀ ਮੰਡੀ ਜੀ, ਬੂਫਰ ਲੈਣ ਜੀ।
ਹਾਂ ਚੱਲ।
ਇੱਕ ਬਾਈਕ ਤੇ ਚਾਰ ਜਣੇ, ਉਹ ਵੀ ਬਾਈਕ ਹੈਗੀ ਬੇਕਟਾ ਵੀ, ਇਹਦੇ ਕੋਈ ਫੁੱਟ ਉੱਚੀ ਫੁੱਟ ਨੀਵੀਂ ਐ, ਜਿਹਦੇ ਤੇ ਬੰਦਾ ਬਹਿ ਵੀ ਨਹੀਂ ਸਕਦਾ। ਚਲੋ ਚੱਲਦੇ ਆਂ ਬਈ ਯਾਰ, ਲੇਟ ਤਾਂ ਬਹੁਤ ਹੋ ਗਏ, ਪਰ ਚੱਲਾਂਗੇ ਲਾਜ਼ਮੀ। ਪਿੰਡੋਂ ਨਿਕਲੇ ਤੇ ਨਾਲ ਦੀ ਨਾਲ ਹੀ ਰੋਕ ਗਿਆ ਲਾ ਬਾਹਰ ਆ ਕੇ। ਵੇਖ ਲੋ ਕਾਵਾ ਸਾਕਾ ਹੋਰ ਕੀ ਹੈ, ਚੱਕ ਕੇ ਰੱਖਣਾ ਮੋਢਿਆਂ ਤੇ ਇਹਦੇ।
ਆ ਫੜਾ।
ਲਓ ਜੀ, ਇੱਥੇ ਹੀ ਖੜੇ ਆ ਹਜੇ ਵੀ।
ਆਹ ਟਾਈਮ ਹਜੇ ਕਿਹੜੇ ਵੇਲੇ ਸ਼ਹਿਰ ਜਾਵਾਂਗੇ, ਪਿੰਡੋਂ ਬਾਹਰ ਨਿਕਲ ਸਾਰੀ ਮੁੱਕ ਗਿਆ ਤੇਲ ਬਈ ਹਨਾ।
ਆਓ ਆ ਗਿਆ।
ਤੁਸੀਂ ਆਪ ਆਪ ਹਿਸਾਬ ਲਾ ਲਓ, ਠੀਕ ਹੈ ਕਿ ਨਹੀਂ? ਹੋ ਸਕਦਾ ਲਾਈਟਾਂ ਹੀ ਮਾਰਦਾ ਜਿਹੜੇ ਹਿਸਾਬ ਤੇ ਯਾਰ ਆਪਣਾ ਬੰਦਾ। ਬਹੁਤ ਲੇਟ ਹੋ ਗਏ ਬਈ ਆਏ ਤਾਂ। ਚੱਲ ਲੇਟ ਨੂੰ ਆਪਾਂ ਨੂੰ ਕਿਹੜਾ ਚੂੜੀ ਵਾਲੀ ਡੀਕਦੀ ਆ ਨਾ, ਕੋਈ ਗੱਲ ਨਹੀਂ, ਜਾ ਵੜਾਂਗੇ ਹੌਲੀ ਹੌਲੀ, ਭੁੱਖੇ ਮਰਦੇ। ਆਉਂਦਾ ਨਾ ਲੁੱਡਗਾ ਪਾਉਂਦਾ ਬਲਜੀਤ ਮਾਨਾ ਗਰੁੱਪ ਵੇਖ ਆ ਆ ਆ ਇਹ ਹੈ ਬਲਜੀਤ ਮਾਨਾ ਕਰੇਗਾ ਓਏ। ਹੋਰ ਬਲਜੀਤਿਆ ਅੜੇ ਕੰਮ ਬਲਜੀਤ ਹੀ ਕੱਢਦਾ ਮਾਨਾ ਵਾਲਾ।
ਠੀਕ ਆ ਬ్రో, ਲੈ ਬ్రో ਇੱਕ ਲੈ
ਹੋਰ ਯਾਰ ਧੰਨਵਾਦ ਮੁੰਡਾ ਰਿਸ਼ਤਾ ਨਾ ਪਿੰਡੋਂ ਨਿਕਲੇ ਤੇ ਇੱਥੇ ਖੜ ਗਏ ਕਿ ਦਿਲਵੇ ਜਾਣਾ ਸੀ।
ਸੰਦ ਹੀ ਵੱਡਾ ਚੱਕ ਲਿਆ ਤੁਸੀਂ।
ਸੰਦ ਹੋਰ ਯਾਰ ਇੱਕ ਬੰਦੇ ਚਾਰ ਆਏ ਸੀ, ਹੁਣ ਸਾਨੂੰ ਪੈਰ ਧਰਨ ਨੂੰ ਤਾਂ ਆਉਂਦਾ, ਦੋ ਦਾ ਧਰ ਲੈਂਦੇ, ਇੱਕ ਦਾ ਪੈਰ ਲੌਂਕੀ ਜਾਂਦਾ ਥੱਲੇ। ਚੱਕੀ ਬੰਦ ਕਰਕੇ ਆਵਾਂਗੇ ਨਾ ਕਿ ਕਿ ਰੋਟੀ ਰਾਟੀ ਖਾਣ ਲੱਗਦਾ ਸੀਗਾ,
ਨਾ ਖੁੱਲੀ ਆ ਚੱਕੀ। ਨਾ ਹਜੇ ਕਿੱਥੇ ਚਲਾਈ ਜਾਂਦਾ ਸੀ ਹਜੇ ਤਾਂ, ਹਜੇ ਤੱਕ ਹੁਣੇ ਆ।
ਚਲਾਈ ਜਾਂਦਾ ਸੀਗਾ। ਚੱਲ ਕੋਈ ਨਾ, ਚੱਲ ਖੰਡ ਫਿਰ ਚੰਗਾ ਮੋੜ ਤੂੰ ਵੀ ਪਿੰਡ ਨੂੰ, ਠੀਕ ਆ ਕਿ ਨਹੀਂ? ਤੇ ਚੱਲੇ ਆਂ ਅਸੀਂ।
ਆਲਾ ਬੋਤਲ ਚਾਹੀਦੀ ਹੈ ਤਾਂ ਲੈ ਕੇ ਜਾ ਆਪਣੇ ਕੋਲ।
ਨਹੀਂ ਬੋਤਲ ਦੀ ਕੋਈ ਲੋੜ ਨਹੀਂ, ਇੱਥੇ ਰੱਖ ਦੇ, ਫੇਰ ਲੋੜ ਪੈ ਜੂਗੀ, ਇੱਥੇ ਚੱਕ।
ਕੋਈ ਨਾ ਬੋਤਲ ਇੱਥੇ ਰੱਖ ਦੇ ਜੇ ਹਾਂਜੀ ਤੁਰ ਪਿਆ ਜੀ।
ਆਹ ਜੀ ਰੋਕੋ ਹੀ ਤੇਲ ਮਾਰ ਕੇ ਹੋ ਗਿਆ ਜੀ ਉਹੀ ਕੰਮ। ਮਸਾਂ ਆਏ ਚ ਤੇਲ ਤੂਲ ਪਵਾ ਕੇ ਨਾ, ਮੁਸੀਬਤਾਂ ਦਾ ਔਕੜਾਂ ਦਾ ਸਾਹਮਣਾ ਕਰਕੇ ਤੇ ਆ ਕੇ ਦੇਖਾ ਦੁਕਾਨ ਬੰਦ ਹੈ, ਸ਼ੌਪ ਹੀ ਬੰਦ ਹੈ ਬਈ, ਠੀਕ ਆ ਕਿ ਨਹੀਂ? ਵੇਟਿੰਗ ਹੈ, ਨਹੀਂ ਜਾਗਦੇ ਵੀਰੇ, ਮੁਸ਼ਕਲ ਹੈ, ਮੁੜਨਾ ਹੀ ਪਊਗਾ। ਜਦੋਂ ਦੁਕਾਨ ਹੀ ਵਧਾ ਕੇ ਜਾ ਵੜਿਆ ਅਗਲੇ, ਹੁਣ ਆਪਣੇ ਹੱਥ ਥੋੜਾ ਮੁੜ ਕੇ ਖੋਲਣਗੇ ਯਾਰ, ਫੁੱਦੂ ਲੱਗ ਗਿਆ ਇੰਨੀ ਵਾਰ ਸ਼ਹਿਰ ਵੀ ਆਏ ਰਾਤ ਨੂੰ, ਅੱਧੀ ਰਾਤ ਨੂੰ। ਰਹਿਣ ਦੇ, ਉੱਤੇ ਚੜ ਜੂ ਸਾਰਿਆਂ ਦੇ ਆਪਣੇ। ਖੋਲੇ ਹੀ ਗੇਟ ਜਾ ਕੇ ਘਰੇ ਹੀ ਪਹੁੰਚ ਗਏ। ਪਰ ਗੇਟ ਲਾ ਕੇ ਤਾਂ ਨਹੀਂ ਗਏ ਸੀ ਆਪਾਂ ਜੀ, ਕਿ ਲਾਏ ਗਏ ਸੀਗੇ? ਪੱਕਾ ਜਿਹਾ ਤਾਂ ਨਹੀਂ ਲਾ ਗਏ ਸੀਗੇ ਨਾ। ਇਟਸ ਰੋਟੀ ਟਾਈਮ ਹੈ, ਰੋਟੀ ਹੋਈ ਨਹੀਂ ਜੀ ਬੈਠੇ।
ਹਾਂ ਮੇਰੇ ਸੋਨਾਲੀ ਦਾ ਰੇੜਾ ਹੈ ਓਏ, ਨਾ। ਮਨਵੀਰ, ਇਹਦਾ ਮਨਵੀਰ।
ਚਲੋ ਜੀ, ਚਲੋ ਜੀ, ਚਲੋ ਖਾਓ ਜੀ, ਖਾਓ ਜੀ ਰੱਜੋ। It's burger time. ਰੋਟੀ ਖਾਣ ਤੋਂ ਬਾਅਦ ਮੁੰਡੇ ਖਾਂਦੇ ਆ ਬਰਗਰ। ਆ ਕੁਛ ਆ ਪਹਿਲੇ ਹੀ ਕੀਤਾ ਨਾ, ਪਹਿਲਾਂ ਰੋਟੀ ਖਾਧੀ ਹੈ ਫੇਰ ਬਰਗਰ ਖਾਧਾ ਨਾ। ਹੁਣ ਵੇਖੋ ਵੀ ਭਾਈ ਇਹ ਕੀ ਕਰਦਾ ਅੰਦਰ ਜਾ ਕੇ। ਨਹੀਂ ਰੋ ਰੋਟ ਨਾ ਹੀ ਰੋਟੀ ਤਾਂ ਨੱਪ ਲੂਗੇ, ਮੁੱਕੋ ਮੁੱਕੀ ਹੋ ਜਾਣੀ ਰੋਟੀ ਨਾਲ ਜਾ ਕੇ, ਠੀਕ ਹੈ ਕਿ ਨਹੀਂ?
ਇਹ ਕਿਹੜਾ ਕੋਈ ਕੰਬੀਨੇਸ਼ਨ ਹੈ ਉਹਦਾ ਤੇ ਉਹਦਾ?
ਚਲੋ ਬੈਠੇ ਆ ਯਾਰ ਬਾਦਲ।
ਯਾਰ ਊਂ ਤਾਂ ਨਾ ਮੈਂ ਖਾਂਦਾ ਨਹੀਂ ਸੀ ਤੇ ਜੇ ਕਿਤੇ ਆਂਡੇ ਖਾਂਦਾ।
ਹੂੰ ਉਹ ਬੱਸ ਕਰ ਜਾਏ ਤੂੰ, ਰਹਿਣ ਦੇ ਹੁਣ ਤੂੰ ਇੱਕ ਦਿਨ ਤਾਂ ਰਨਾਲਡ ਮੰਨੋ। ਚਲੋ ਭਾਈ ਲੈ ਚੱਲੀਏ ਫੇਰ ਰੋਡ ਕੇ ਨੂੰ। ਚੱਲ ਵੀਰੇ, ਦੂਜੇ ਵਾਰੀ ਤੇਲ ਮੁੱਕ ਗਿਆ ਚੋ। ਇਹ ਆ ਸਾਡਾ ਨਾਲ ਹੀ ਮੁਸ਼ਕਿਲ, ਸਾਨੂੰ ਤਾਂ ਸਾਡਾ ਹੀ ਮੁਸ਼ਕਿਲ ਲੱਗਦਾ ਚਿੱਟਾ ਆ। ਹੁਣ ਲੈ ਜਾਊ ਇਹ
ਨਹੀਂ, ਆਹ ਸਲਫੀ ਤਾਂ ਚੰਗੀ ਲੱਗਦੀ ਜਿਵੇਂ ਗੱਡੀ ਦੇ ਆਉਂਦੀ
ਆ ਲੈ ਗਿਆ, ਲੈ ਗਿਆ, ਵਾਹ ਤੇਰੇ ਐ ਵੇਖ ਲੈ।
ਗੇਟ ਚ ਨਾ ਮਾਰੇ।
ਹਾਂਜੀ ਆ ਗਏ ਜੀ ਘਰੇ ਤੇ ਬਸ ਠੀਕ ਆ ਬ్రో। ਹੁਣ ਮੋਟਰਸਾਈਕਲ ਕਰ ਦਈਏ ਆਪਣੇ ਦੋਵੇਂ ਅੰਦਰ।
ਕੁੱਲ ਮਿਲਾ ਕੇ ਵੀ ਤੇਲ ਵੀ ਬਚਾਇਆ, ਪੱਲੇ ਵੀ ਕੁਝ ਨਹੀਂ ਪਿਆ।
ਹਾਂਜੀ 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 ਤੇ ਪੱਲੇ ਕੁਛ ਨਹੀਂ, ਪਰ ਤੇਲ ਵੀ ਬਹੁਤ ਜ਼ਿਆਦਾ, ਪੈਸੇ ਵੀ ਬਹੁਤ ਖਰਚ ਕਰਦੇ। ਸਹੀ ਗੱਲ ਹੈ, ਆਹੀ ਗੱਲ ਹੈ।
ਆਹੀ ਗੱਲ ਹੈ।
ਮੈਨੂੰ ਲੱਗਦਾ ਜੇ ਐਸ ਹਿਸਾਬ ਤੇ ਆਪਾਂ ਦੋ ਗੇੜੇ ਹੋਰ ਲਾ ਦਈਏ ਨਾ ਤੇ ਇੰਨਿਆਂ 'ਚ ਆਪਾਂ ਨਵੀਂ ਲੈ ਲੈਂਦੇ। ਹਾਂਜੀ ਟਾਈਮ ਹੋਇਆ ਸਾਢੇ ਅੱਠ ਨੌ, ਥੱਕ ਹਾਰ ਕੇ ਆ ਗਏ ਘਰੇ, ਕੁਛ ਨਹੀਂ ਪੱਲੇ ਪਿਆ, ਸਿਰਫ ਤੇਲ ਮਚਾਇਆ, ਪੈਸੇ ਲਾਏ ਐ, ਖਾਧਾ ਪੀਤਾ, ਬਸ ਆਹੀ ਕੋਈ ਨਿਬੜਦਾ ਹੁੰਦਾ ਆਪਣੀ ਗੱਲ 'ਚ, ਹੋਰ ਕੁਛ ਨਹੀਂ ਨਿਬੜਿਆ, ਕੰਮ ਦੀ ਇੱਕ ਵੀ ਨਹੀਂ ਕਰਕੇ ਆਏ। ਚਲੋ ਕੋਈ ਨਾ, ਹੁਣ ਬਸ ਠੀਕ ਆ। ਹੁਣ ਹਜੇ ਬੱਚਿਆਂ ਨੂੰ ਨਾ ਤੜਕੇ ਦੇ ਬੱਚੇ ਵੇਖਿਆ, ਨਾ ਦਵਾਈ ਦਿੱਤੀ, ਕੁਛ ਵੀ ਨਹੀਂ ਕੀਤਾ। ਹੁਣ ਵੀਡੀਓ ਪਾ ਕੇ ਉਦੋਂ ਬਾਅਦ ਸਾਰੇ ਬੱਚਿਆਂ ਨੂੰ ਦਵਾਈ ਦੇਊਂਗਾ ਜਾ ਕੇ, ਹਜੇ ਉਹੀ ਵੱਜੇ ਨੇ ਬਸ ਦਸ ਗਿਆਰਾਂ 'ਚ ਫਿਰ ਸੌ ਜਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਜੀ, ਖੁੱਡਿਆਂ ਦੀ ਸਫਾਈ ਦਿਖਾ ਦਈਏ ਤੁਹਾਨੂੰ ਜੀ। ਚਲੋ ਮੌਕੇ ਦਿਖਾਉਣੀ ਸੀ ਵੈਸੇ ਤਾਂ, ਹੁਣ ਤਾਂ ਬਿੱਠਾਂ ਬੁੱਠਾਂ ਜੀਆਂ ਵੱਜ ਗਈਆਂ।
ਹੁਣ ਤਾਂ ਫੇਰ ਤੋਂ ਲਿਬੜ ਗਏ।
ਚਲੋ ਜਾਨਵਰ ਰੱਖਿਆ, ਫਿਰ ਬਿੱਠਾਂ ਤਾਂ ਮਾਰਨਗੇ ਭਾਈ ਹੁਣ, ਹਨਾ। ਪਰ ਫਿਰ ਵੀ ਇਧਰੋਂ ਖੁੱਡਾ ਨੰਬਰ ਚਾਰ ਤੇ ਆ ਇਧਰ ਲੋਫਟ ਨੰਬਰ ਤਿੰਨ, ਢੂਆ ਮਾਰ ਲੋਫਟ, ਗੱਲ ਸਮਝ ਜਾਣਗੇ ਲੋਕ ਯਾਰ, ਬਸ ਖੁੱਡਾ ਹੀ ਕਹਿ ਦਾਂਗੇ ਆਪਾਂ ਤਾਂ।
ਲਿਖਾਈ ਹੈ ਉੱਤੇ ਲੋਫਟ ਨੰਬਰ ਇੱਕ, ਲੋਫਟ ਨੰਬਰ ਦੋ।
ਫਿਰ ਜਾਲ ਹਨਾ, ਇਹਨੂੰ ਲੋਕ ਲੱਗਿਆ ਪਿਆ, ਇੱਕ ਮਿੰਟ ਖੋਲ ਕੇ ਵਿਖਾ ਦਈਏ ਕਿ ਬਾ ਲੋੜ ਹੀ ਨਹੀਂ ਯਾਰ।
ਬਸ ਐਂ ਦਿਸੀ ਜਾਂਦਾ ਜਾਂਚ ਕਰ।
ਆ ਦਿਸੀ ਜਾਂਦਾ ਜਾਲ ਵੀ ਸਾਫ਼ ਹੈ। ਇਧਰੋਂ ਜੋੜਨ ਵਾਲੇ ਖੁੱਡੇ ਚ ਆ ਜਾਂਦੇ, ਠੀਕ ਹੈ ਜੀ। ਤੇ ਲਓ ਜੀ, ਇਹ ਵੀ ਸਾਫ਼ ਕੀਤੇ ਹੋਇਆ ਵਧੀਆ ਜਮਾਂ ਐਨ ਓਕੇ ਰਿਪੋਰਟਾਂ 'ਚ। ਤੇ ਇਧਰੋਂ ਆ ਵੀ ਉਹ ਮੌਕੇ ਤੇ ਵਿਖਾਉਣੀ ਸੀ ਵੈਸੇ। ਚਲੋ ਹੁਣ ਤਾਂ ਬਿੱਠਾਂ ਬੁੱਠਾਂ ਹੀ ਵੱਜ ਗਈਆਂ ਫੇਰ ਹਨਾ, ਬੜੇ ਵਧੀਆ ਇੱਕ ਨੰਬਰ ਬਣਾ ਤੇ ਸੀਗੇ। ਠੀਕ ਹੈ ਜੀ, ਡਨ ਹੈ ਜੀ। ਇਹ ਖੁੱਡਾਂ ਦੀ ਸਫਾਈ ਕੀਤੀ ਅੱਜ ਬਈ ਸਾਰਿਆਂ ਦੀ ਹਨਾ। ਹੋਰ ਕੀਤਾ ਕੀ ਹੋਇਆ? ਡੱਕੇ ਨਹੀਂ ਕੀਤਾ ਨਾ ਬਸ। ਹਾਂ, ਡੱਕੀ ਡੱਕਾ ਕਿਉਂ, ਹੁਣ ਅਸੀਂ ਘੱਟੋ ਘੱਟ ਘੱਟੋ ਘੱਟ ਪੱਚੀ ਬੱਚਿਆਂ ਨੂੰ ਦਵਾਈ ਦੇ ਘਟਾਂਗੇ, ਪੱਚੀ ਤੀਹ ਬੱਚਿਆਂ ਨੂੰ ਮੇਰੇ ਹਿਸਾਬ ਨਾਲ ਤਾਂ ਆਰਾਮ ਨਾਲ ਹੀ ਹਨਾ।
ਹਾਂ, ਬਸ ਇੰਨਾ ਹੀ ਹੁੰਦਾ।
ਪੱਚੀ ਕੁ ਤੀਹ ਬੱਚਿਆਂ ਨੂੰ ਹੁਣ ਦਵਾਈ ਦੇ ਘਟਿਆ, ਗੋਲੀਆਂ ਦੇ ਘਟਿਆ ਤੇ ਆਈ ਡ੍ਰੌਪ ਆ ਕੇ ਹਟਿਆ। ਤੇ ਹੁਣ ਇੱਧਰ ਛੋਟੇ ਬੱਚੇ ਛੱਡੇ ਸੀਗੇ ਭਾਈ, ਉਹਨਾਂ ਦੀ ਕੰਡੀਸ਼ਨ ਹਜੇ ਥੋੜ੍ਹੀ ਖਰਾਬ ਹੈ। ਇੱਕ ਰੱਤੇ ਦੀ, ਹੌਦੀ ਹੌਦੀ ਹੌਦੀ, ਤਿੰਨ ਤਾਂ ਇਹ ਹੋ ਗਏ, ਚੌਥਾ ਇੱਕ ਚਿੱਟਾ ਹੋ ਗਿਆ, ਪੰਜਵਾਂ ਰੱਤਾ ਤੇ ਛੇਵਾਂ, ਛੇ ਤਾਂ ਇਹ ਹੋ ਗਏ। ਇਹ ਛੇ ਬੱਚੇ ਬਸ ਨਰਮ ਹੈ ਵੀ ਹਜੇ ਜਿਨ੍ਹਾਂ ਨੂੰ ਦਾਣੇ ਪਾਣੀ ਦਾ ਹਿਸਾਬ ਨਹੀਂਗਾ, ਵੀ ਜਿਹੜੇ ਭੁੱਖੇ ਬੈਠੇ ਦਾਣਾ ਪਾਣੀ ਚੁਗਾਣੀ, ਸ਼ਾਇਦ ਮੇ ਵੀ ਪਾਣੀ ਦੀ ਕਮੀ ਹੋਵੇ ਹਨਾ। ਤੇ ਹੁਣ ਇਹ ਕੌਲੀ ਰੱਖੀ ਪਤਾ ਜੀ, ਝਾਕੀ ਦਾ ਹੁੰਦਾ ਕੌਲੀ ਕਿੰਨੀ ਟੇਢੇ ਟੇਢੇ ਜੇ ਥੱਲੇ ਥੱਲੇ ਜਿਹੇ ਨੂੰ, ਪਰ ਉੱਤਰ ਨਹੀਂ ਰਹੇ। ਹੁਣ ਹੁਣ ਨਹੀਂ ਨਹੀਂ ਕੋਈ ਨਾ, ਮੈਂ ਚੁੰਝਾ ਲਵਾ ਦਿੰਦਾ ਹੁਣ, ਮੈਂ ਚੁੰਝਾ ਲਵਾ ਦਿੰਦਾ ਇਹਨਾਂ ਦੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ?
ਮੈਂ ਥੱਲੇ ਨਾ ਛੱਡ ਦਈਏ।
ਤੇ ਬਾਕੀ ਕੱਲ੍ਹ ਨੂੰ ਇਹਨਾਂ ਨੂੰ ਛੋਲੇ ਦੇ ਦਾਂਗੇ, ਛੋਲੇ ਭਿਉਂ ਕੇ ਰੱਖ ਤੇ ਨਾ ਵਾਸਤੇ ਮੈਂ ਛੋਲੇ ਵੀ ਦਿਖਾਇਆ ਫੜ ਜਾ। ਹੁਣ ਜਦੋਂ ਸਵਾਦ ਜਾਂ ਦੇਣ ਲੱਗ ਹੀ ਗਿਆ ਨਾ, ਸਵਾਰ ਕੇ ਹੀ ਦਈਏ ਫਿਰ। ਤੇ ਜਿਹੜਾ ਪਾਰਸਲ ਆਇਆ ਬਈ, ਉਹ ਜਿੱਦਣ ਆਪਾਂ ਪਾਉਣਾ ਹੋਇਆ ਪਾਣੀ 'ਚ, ਛੋਲੇ ਕਿੱਧਰ ਰੱਖ ਗਿਆ ਬਾਹ ਪਏ, ਤੇ ਉਹ ਆਪਾਂ ਤੁਹਾਨੂੰ ਉਦਣ ਦਿਖਾ ਦਿਆਂਗੇ। ਲਓ ਜੀ, ਇਧਰ ਛੋਲੇ ਭਿਉਂਦੇ ਹਿਸਾਬ ਜੇ ਦੇ ਥੋੜੇ ਥੋੜੇ ਦੇ ਦਾਂਗੇ ਤੜਕੇ, ਥੋੜੇ ਥੋੜੇ ਹੱਥ ਨੇ ਬਸ ਵਾਤੇ ਦੇ ਦੇ, ਬਾਹਲੇ ਵੀ ਨਹੀਂ ਦੇ ਦੇਈ ਦਿੰਦੇਗੇ। ਤੇ ਡਨ ਹੈ ਬ్రో। ਸੱਚ ਹਾਂ, ਪਾਰਸਲ ਵਾਲਾ ਤੁਹਾਡੇ ਪਿੰਡ ਪਾਰਸਲ ਫੜਨ ਗਿਆ ਸੀ ਮੈਂ, ਤੁਹਾਡੇ ਪਿੰਡ ਤਾਂ ਕਿੱਥੇ ਸੀ ਫੜਨ, ਮੈਂ ਗਿਆ ਸੀਗਾ ਮਲੋਟ, ਤੇ ਆਉਂਦਾ ਹੋਇਆ ਮੈਂ ਕਿਹਾ ਚੱਲ ਵੀ ਫੜ ਹੀ ਜਾਂਦਾ, ਕੋਈ ਗੱਲ ਨਹੀਂ। ਤੇ ਪਾਰਸਲ ਫੜਾਉਣਾ ਕਹਿੰਦਾ ਕਹਿੰਦਾ ਕੀ ਆ ਬਈ ਯਾਰ, ਭਾਰਾ ਹੀ ਵਾਲਾ, ਕਹਿੰਦਾ ਹਾਂ ਡੇਢ ਦੋ ਕਿਲੋ ਦਾ ਕਹਿੰਦਾ ਹੈ ਨਾ ਥੈਲਾ ਜਿਹਾ।
ਹਾਂ, ਵਾਵਾ ਜਗਾਡਾ।
ਹਾਂ, ਮੈਂ ਕਿਹਾ ਇਹਦੇ ਸਮਾਨ ਬਈ ਕਬੂਤਰਾਂ, ਹਾਂ ਡੇਢ ਕਿਲੋ ਦਾ ਸੀਗੀ। ਕਹਿੰਦਾ ਕੀ ਹੈ ਜੇ ਭਾਰਾ ਹੀ ਬੜਾ ਬਈ ਯਾਰ, ਕਹਿੰਦਾ ਉਹਨਾਂ ਦੂਜਾ ਚ ਨਹੀਂ ਉਹਨਾਂ ਤੇਰੇ ਇਕੱਲੇ ਚ ਹੀ ਆ, ਕਹਿੰਦਾ ਭਾਰੇ ਦੇ ਚ। ਮੈਂ ਕਿਹਾ ਐਂ ਹੈ ਕੰਮ, ਵੱਡੇ ਹੀ ਆ ਆਪਣੇ।
ਹਾਂ ਬਾਈ, ਮੇੜ ਬਾਈ ਵਿਊ ਅੱਛੇ ਆ।
ਬਾਕੀ ਅੱਜ ਫੁੱਦੂ ਮੇਨ ਲੱਗਿਆ ਬੂਫਰਾਂ ਵਾਲਾ ਤੇ ਜਿਹੜਾ ਤੇਲ ਮੁੱਕਿਆ ਹੈ।
ਬਹੁਤ ਫੁੱਦੂ ਲੱਗਾ ਅੱਜ। ਅੱਜ ਚੌਥਾ ਦਿਨ ਹੋ ਗਿਆ, ਚੌਥਾ।
ਇਹ ਰੱਬ ਕੋਈ ਚੰਗੇ ਲਈ ਚਾਹੁੰਦਾ ਹੈ
ਰੱਬ ਆਪਾਂ ਨੂੰ ਐਂ ਕਹਿੰਦਾ ਵੀ ਤੁਸੀਂ ਨਾ ਨਾ ਰੱਬ ਕਹਿੰਦਾ ਤੁਸੀਂ ਨਵੇਂ ਲਿਆਓ।
ਵੀ ਤੁਸੀਂ ਗੀਤ ਲਾਉਣੋ। ਹਾਂ, ਨਹੀਂ ਨਹੀਂ, ਨਵੇਂ ਨਹੀਂ ਰਹਿੰਦੇ ਭਰਾਵਾ, ਨਵੇਂ ਤਾਂ ਗਿਆਰਾਂ ਸੌ ਦੇ ਉਹ ਦਵਾਈ ਆ, ਪੱਤਿਆਂ ਦੇ ਪੈਸੇ ਅਜੇ ਕਰਨੇ ਆ ਮੈਂ, ਤੇ ਇੰਨੇ ਖਰਚੇ ਵੀ ਲੋਟ ਨਹੀਂ ਆਉਂਦੇ ਹਨਾ। ਸਿੱਧਾ ਹੀ ਹਿਸਾਬ ਹੈ, ਜੇਬਾਂ ਜਦੋਂ ਆਉਂਦੀਆਂ ਪੈਸੇ ਉਦੋਂ ਹੀ ਆਈਂ ਖਾਲੀ। ਦਵਾਈ ਤੇ ਸਭ ਤੋਂ ਵੱਧ ਖਰਚਾ ਹੋ ਰਿਹਾ ਇਸ ਟਾਈਮ ਦਵਾਈ ਤੇ ਕਬੂਤਰਾਂ ਦੀ, ਤੇ ਉਹ ਇੱਕ ਤਾਂ ਹਨਾ
ਬਈ ਉਹ ਤਾਂ ਮੰਨ ਗਏ, ਤੂੰ ਧੰਨ ਆ ਬਈ ਜਿਹੜਾ ਇੰਨੇ ਕਰਦਾ, ਕਸਮ ਹੀ ਕਰਦਾ।
ਨਹੀਂ ਹੋਰ ਕਰਨਾ ਪੈਂਦਾ ਫਿਰ ਬਾਈ ਯਾਰ ਹਨਾ ਅਰਮਾਨ।
ਓਏ ਇੰਨੀ ਦਵਾਈ ਯਾਰ, ਇੰਨੀ ਛੱਡ ਗੱਲਾਂ,
ਇੱਕ ਤਾਂ ਦਵਾਈ ਲਿਆਉਣੀ, ਉਤੋਂ ਦੇਣੀ।
ਫੜ ਜਾ ਫੜ। ਮੈਨੂੰ ਚਾਰ ਪੰਜ ਦਿਨ ਹੋ ਗਏ ਇੱਥੇ, ਠੀਕ ਆ।
ਹਾਂ
ਦਸ ਪੱਤੇ ਆਪਾਂ ਆਹ ਲਿਆਂਦੇ,
ਹਾਂ
ਪੱਤਾ ਉਧਰ ਰਾਤ ਨੂੰ ਲਿਆਂਦਾ, ਉਹ ਉੱਥੇ ਜਾ ਕੇ ਖੁੱਡੀਆਂ ਕਿੱਥੇ ਖੜਾ ਰੱਬ ਦੀਆਂ ਜੜਾਂ, ਠੀਕ ਆ।
ਹਾਂ,
ਤੇ ਨਿੱਕੇ ਮੋਟੀ ਅੱਖ ਅੱਖਾਂ ਵਾਲੀ ਆ ਗਈ, ਠੀਕ ਆ।
ਬਾਦਲੋਂ ਹਾਂ, ਦੋ ਦੋ ਸੌ ਦੀਆਂ ਟੀਕੇ ਗੋਲੀਆਂ ਦੇਖ ਲਾ ਤੂੰ।
ਆ ਬਾਦਲੋਂ ਪਹਿਲਾਂ ਪੱਤੇ ਲਿਆਂਦੇ ਆਪਾਂ, ਟੀਕੇ ਲਿਆਂਦੇ, ਗੋਲੀਆਂ ਲਿਆਂਦੀਆਂ। ਅੱਜ ਜਿੱਦਣ ਕੁੱਤੇ ਵਾਸਤੇ ਲਿਆਂਦੇ ਟੀਕੇ, ਉਦਣ ਕਿੰਨੇ ਲਿਆਂਦੇ ਇਹਨਾਂ ਵਾਸਤੇ।
ਹਾਂ, ਉਦੋਂ ਲਿਆਂਦੀਆਂ। ਇਹ ਤਾਂ ਯਾਰ ਫਿਰ ਕਰਨਾ ਪੈਂਦਾ ਬਾਈ ਯਾਰ ਹਨਾ।
ਭਾਵੇਂ ਨਾ ਪੈਕਟ ਆ ਸ਼ੂਗਰਾਂ ਵਾਲੀ ਸਰਿੰਜਾਂ ਦਾ ਲਾਤਾ ਕੁੜੀ ਵਾਲਾ।
ਹਾਂ, ਉਹ ਬਾਈ ਅੰਦਰ ਪਿਆ ਹੋਈ,
ਉਹਦਾ ਭਾਈ ਵਿਚਾਰਾ ਪਾਲੇ ਮਰ ਗਿਆ।
ਉਹ ਬਾਈ ਪਾਲੇ ਮਾਰ ਗਿਆ ਵਿਚਾਰਾ। ਪਹਿਲਾਂ ਬਾਈ ਨੇ ਤਾਂ ਕੇਸ, ਠੀਕ ਹੈ, ਫੇਰ ਲੈਤਾ ਬਾਈ ਨੇ ਕੰਬਲ, ਫੇਰ
ਹੁਣ ਦੋਨੇ ਜੋੜ ਕੇ ਲਊਗਾ।
ਫੇਰ ਉੱਠ ਕੇ ਕੂਲਰ ਹੀ ਬੰਦ ਕਰਤਾ। ਹੁਣ ਆਏ ਨਹੀਂ ਵੀ ਕੇਸ ਤੇ ਕੰਬਲ ਜੋੜ ਕੇ ਲੈ ਲੈ। ਚਲੋ ਯਾਰ ਛੱਡੋ ਯਾਰ, ਬਹੁਤ ਲੰਮੀ ਬਣਾਤੀ ਵੀਡੀਓ, ਹੁਣ ਬੰਦ ਕਰੀ।